ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਸ਼ਾਮ ਦਾ, ਰਾਤ ਦਾ ਦੀਵਾਨ ਆ ਫੇਰ। ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਕੀਰਤਨ ਕਰਨ ਵਾਸਤੇ ਚੱਲੇ ਆ। ਸਿੰਘ ਆਪਣੇ ਤਿਆਰ ਆ ਤੇ ਹਾਰਮੋਨੀਅਮ ਰੱਖ ਰਹੇ ਆ ਤੇ ਗੱਡੀ ਵੀ ਆਪਾਂ ਸਟਾਰਟ ਕਰ ਲਈ ਆ ਤੇ ਗੱਡੀ ਨੂੰ ਥੋੜ੍ਹਾ ਜਿਹਾ ਪਾਣੀ ਮਾਰਾਂਗੇ, ਕਿਉਂਕਿ ਥੋੜ੍ਹਾ ਜਿਹਾ ਏਸੀ ਫਿਰ ਵਧੀਆ ਕੰਮ ਕਰਨ ਲੱਗ ਪੈਂਦਾ ਵਾ ਤੇ ਉੱਦਾਂ ਏਸੀ ਜਿਹੜਾ ਥੋੜ੍ਹਾ ਘੱਟ ਕੰਮ ਕਰਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ। ਤੇ ਅੱਜ ਸਾਡਾ ਸੋਬਨੀਤ ਵੀ ਨਾਲ ਜਾਊਗਾ, ਸੋਬਨੀਤ ਦੀ ਮੰਮਾ ਵੀ ਜਾਊਗੀ, ਕਿਉਂਕਿ ਮਹਾਂਪੁਰਖਾਂ ਦੀ ਬੜੀ ਜਗ੍ਹਾ ਜਾਰੀ ਆ, ਬੜੀ ਕਿਰਪਾ ਉੱਥੇ। ਜੋ ਵੀ ਮੁਰਾਦ ਮੰਗੀਏ ਗੁਰੂ ਸਾਹਿਬ ਉਹਨਾਂ ਦੀ ਉੱਥੇ ਪੂਰੀ ਹੁੰਦੀ ਆ। ਵਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਇਹ ਤੇ ਗੱਡੀ ਠੰਡੀ ਹੋਣ ਡਈ ਆ, ਤਾਂ ਉੱਪਰ ਹੀ ਮਾਰ ਦੇ ਮਾੜਾ ਜਿਹਾ। ਇੱਥੇ, ਇੱਥੇ ਮਾਰ, ਇੱਥੇ, ਇੱਥੇ, ਵਿੱਚ, ਵਿੱਚ, ਆਹ ਨਾਲੀ ਵਿੱਚ ਲਾ ਦੇ, ਵਿੱਚ ਲਾ ਦੇ। ਹਾਂ, ਕਿਉਂਕਿ ਕੂਲਿੰਗ ਹੋ ਗਈ ਇਹਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਬੈਠ ਗਏ ਗੱਡੀ ਦੇ ਵਿੱਚ, ਪਰਿਵਾਰ ਸਾਰਾ ਬੈਠਾ ਅੱਜ। ਤੇ ਹੁਣ ਆਪਾਂ ਚੱਲੇ ਆਂ ਸਮਾਗਮ ਤੇ, ਤੇ ਜੁੜੇ ਰਹੋ ਵਲੌਗ ਦੇ ਨਾਲ। ਇੱਧਰ ਐਸ਼ਪ੍ਰੀਤ ਸਿੰਘ। ਸੋਨੀ, ਕਿੱਥੇ ਚੱਲਾ? ਬਾਬਾ ਜੀ ਦੇ ਘਰੇ।
ਬਾਬਾ ਜੀ ਦੇ ਘਰੇ।
ਹਾਂ।
ਉੱਥੇ ਬਹੁਤ ਸੋਹਣੇ ਬਣਦੇ।
ਹਾਂ।
ਬਸ ਠੀਕ ਹੈ।
ਜਲ ਤਰਨ ਕੈ ਗਿਆਨ ਮਹਾਪੁਰਖਾ, ਜਾਤ ਨ ਕਮਾਇਆ ਪੈ ਰਹਾਉ। ਜਪ ਤਪ ਸੰਜਮ ਧਰਮ ਨ ਕਮਾਏ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜੱਛਨ ਉਪਜਾਇਓ। ਸਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ
ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਸ਼ਰਨ ਪਰੇ ਪ੍ਰਭ ਅੰਤਰ ਜਾਮੀ। ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਵਾਹਿਗੁਰੂ।
ਆਹ ਵੇ ਕਲੇਸ਼, ਇਹ ਥੋੜ੍ਹੀ ਲੈਣਾ ਵਾ। ਹਾਂ ਠੀਕ ਆ, ਉਹ ਲੈ ਲਾ, ਕਲੇ ਲੈ ਲਾ। ਇਹ ਕਰਨਾ ਹੀ ਨਹੀਂ ਪਤਾ, ਇਹ ਨਹੀਂ ਲੈਣਾ। ਉਹ ਸੱਪ ਤੇ ਫੜ ਲਾ ਫਿਰ। ਯਾਰ ਕੀ ਕਰਦਾ? ਨਕਲੀ ਸੱਪ ਤੋਂ ਡਰਦੀ।
ਆਪਣੇ ਜਥੇ ਦੇ ਨਾਲ ਪਹੁੰਚੇ ਨੇ, ਉਹਨਾਂ ਨੇ ਸਾਡੇ ਤੋਂ ਬਾਅਦ ਦੇ ਵਿੱਚ ਹਾਜ਼ਰੀ ਭਰਨੀ ਹੈ। ਬੜੇ ਵਿਦਵਾਨ ਨੇ, ਬਹੁਤ ਵਧੀਆ ਬੁਲਾਰੇ ਨੇ।
ਇਧਰ ਕਿ ਵਿਖਾਈ, ਕਿਹੜੀ ਆਈ ਪਸੰਦ ਹੈ? ਜਗਾਇਓ। ਹਾਂ, ਚੱਲਦੀ ਆ। ਇਧਰ ਘੜੀਆਂ ਪਸੰਦ ਹੋਣ ਡਈਆਂ।
100 ਬੰਦਾ
ਲਓ ਜੀ, ਹੁਣ ਕੁਲਫੀਆਂ ਖਾਣ ਦੀ ਤਿਆਰੀ ਹੋ ਗਈ ਆ।
ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਵੱਲੋਂ ਜਥੇ ਦਾ ਬੜਾ ਮਾਣ ਸਤਿਕਾਰ ਕੀਤਾ ਗਿਆ, ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ।
ਮਟਕੇ ਵਾਲੀ ਆ।
ਆਹ ਦਹੀਂ, ਰੁਮਾਲ ਦਹੀਂ। ਪ੍ਰਬੰਧਕ ਕਮੇਟੀ ਦਾ, ਮੇਰੇ ਵੀਰ ਤੇ ਪਹੁੰਚੇ, ਉਹਨਾਂ ਦਾ ਧੰਨਵਾਦ। ਮੇਰਾ ਵੀਰ ਮਨਪ੍ਰੀਤ ਸਿੰਘ ਜੀ, ਇਹ ਵੀ ਪ੍ਰਚਾਰਕ ਨੇ ਇਸ ਕਤਲ ਦੀ ਸੰਭਾਲ ਰਹੇ।
ਫੜੋ ਜੀ। ਕਿੰਨਾ ਫੜੀ ਕੁਲਫੀ?
ਧੰਨਵਾਦ। ਸਰਦਾਰ ਬਲਦੇਵ ਸਿੰਘ ਜੀ ਕਲਿਆਣ, ਮੈਂਬਰ SGPC, ਉਹਨਾਂ ਦਾ ਵੀ ਧੰਨਵਾਦ ਹੈ। ਸਾਊਂਡ ਵਾਲੇ ਵੀਰ ਦਾ ਧੰਨਵਾਦ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ।
ਅਜੇ ਕਹਿੰਦੇ ਮੈਂ ਸੀੜੀ ਆਉਂਦੀ ਆ।
ਸਾਰੀ ਸੰਗਤ ਨੂੰ ਬੇਨਤੀ, ਹੁਣ ਚੜ੍ਹਦੀ ਕਲਾ ਦੇ ਨਾਲ ਆਪਾਂ ਫਤਿਹ ਬੁਲਾਈਏ ਤੇ ਆਉਣ ਵਾਲੇ ਜਥੇ ਨੂੰ ਜੀਓ ਆਇਆਂ ਆਖੀਏ, ਆਖੋ।
ਬਹੁਤ ਬਹੁਤ ਧੰਨਵਾਦ ਹੈ ਭਾਈ ਸਤਪਾਲ ਸਿੰਘ ਜੀ ਤਾਜ, ਉਹਨਾਂ ਦੇ ਸਮੁੱਚੇ ਢਾਡੀ ਜਥੇ ਦਾ।
ਸਿੰਘ ਜੀ ਆਪਣਾ ਗਿਆ ਸੀ ਗੱਡੀ ਲੈਣ, ਤੇ ਹੁਣ ਆਪਾਂ ਸਤਿਗੁਰਾਂ ਦੀ ਕਿਰਪਾ ਸਦਕਾ ਦੀਵਾਨ ਦੀ ਸਮਾਪਤੀ ਹੋ ਗਈ ਆ ਤੇ ਆਪਣਾ ਟਾਈਮ ਜਿਹੜਾ ਸੀ ਕੀਰਤਨ ਦਾ ਹੋ ਗਿਆ ਪੂਰਾ। ਤੇ ਹੁਣ ਆਪਾਂ ਚੱਲੇ ਆ ਤੇ ਇੱਥੇ ਹੁਣ ਆਪਾਂ ਵਲੌਗ ਦਾ ਕਰਦੇ ਆਂ ਐਂਡ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।